ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਭੱਦਰਕਾਲੀ ਮਾਤਾ ਜੀ ਦਾ ਅਠੱਤਰਵਾਂ ਮੇਲਾ ਜ਼ਿਲ੍ਹਾ ਕਪੂਰਥਲਾ ਦੇ ਉੱਤਰੀ ਭਾਰਤ ਦੇ ਪ੍ਰਸਿੱਧ ਧਾਰਮਿਕ ਸਥਾਨ ਪਿੰਡ ਸ਼ੇਖੂਪੁਰ ਵਿੱਚ ਮੰਦਿਰ ਕਮੇਟੀ ਵੱਲੋਂ ਜ਼ਿਲ੍ਹਾ ਪ੍ਰਸ਼ਾਸਨਿਕ ਪ੍ਰਣਾਲੀ ਦੇ ਸਿਹਤ ਵਿਭਾਗ, ਪੁਲਿਸ ਵਿਭਾਗ, ਨਿਗਮ ਵਿਭਾਗ ਦੇ ਸਹਿਯੋਗ ਨਾਲ ਮਨਾ- ਫਾਇਰ ਵਿਭਾਗ ਤੇ ਹੋਰ ਸੰਬੰਧਿਤ ਵਿਭਾਗਾਂ ਨਾਲ ਮੀਟਿੰਗਾਂ ਕਰਕੇ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ, ਜਿਸ ਦੀ ਜਾਣਕਾਰੀ ਮਾਂ ਭੱਦਰਕਾਲੀ ਮਾਤਾ ਮੰਦਿਰ ਕਮੇਟੀ ਸ਼ੇਖੂਪੁਰ ਜ਼ਿਲ੍ਹਾ ਕਪੂਰਥਲਾ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਦਿੱਤੀ ਹੈ।
ਮੇਲਾ ਇਹ ਹੋਣ ਜਾ ਰਿਹਾ, ਇਹਦੇ ਵਿੱਚ ਜਿਹੜੇ ਯਾਤਰੀ ਬਾਹਰੋਂ ਆਉਂਦੇ ਆ, ਦੇਸ਼ਾਂ ਵਿਦੇਸ਼ਾਂ, ਉਹਦੇ ਠਹਿਰਨ ਵਾਸਤੇ ਵੀ ਕੋਈ ਪੁਖਤਾ ਪ੍ਰਬੰਧ?
ਦੇਖੋ, ਸਾਡੇ ਕੋਲ ਜਿੰਨੀ ਕੁ ਜਗ੍ਹਾ, ਉਹਦੇ ਮੁਤਾਬਕ ਅਸੀਂ ਪ੍ਰੋਪਰ ਇੰਤਜ਼ਾਮ ਕੀਤੇ ਆ। ਭਗਤ ਰਾਤ ਨੂੰ ਤਾਂ ਪੰਡਾਲ ਦੇ ਵਿੱਚ ਹੀ ਆਪਣੀ ਹਾਜ਼ਰੀ ਭਰ ਦਿੰਦੇ, ਬਹੁਤ ਜਗ੍ਹਾ ਵਾ। ਹੋਰ ਵੀ ਥੋੜ੍ਹੀ ਬਹੁਤ ਜਗ੍ਹਾ ਆਲੇ ਦੁਆਲੇ ਹੈਗੀ ਆ, ਲੋਕ ਆ ਕੇ ਰੁਕ ਜਾਂਦੇ ਆ, ਐਸੀ ਕਿਹੜੀ ਗੱਲ ਆ। ਬਾਕੀ ਲੋਕਾਂ ਦੇ ਘਰਾਂ 'ਚ ਅਕਸਰ ਆਉਣਾ ਜਾਣਾ ਹੁੰਦਾ ਅਤੇ ਉੱਥੋਂ ਫਿਰ ਮੱਥਾ ਟੇਕਦੇ ਆ ਕੇ ਜਾਂਦੇ ਆ। ਬੜੀ ਸ਼ਰਧਾ ਭਾਵਨਾ ਮੱਥਾ ਟਿਕਾਇਆ ਜਾਂਦਾ, ਸਭ ਨੂੰ ਰਿਸਪੈਕਟ ਮਿਲਦੀ ਹੈ, ਮਾਂ ਦਾ ਆਸ਼ੀਰਵਾਦ ਮਿਲਦਾ ਵਾ।
ਕੋਈ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਕਰਾਂਗੇ ਸੰਗਤ ਨੂੰ ਵੀ ਇਤਫਾਕ ਪਿਆਰ ਨਾਲ ਸਾਰੇ ਰਲ ਮਿਲ ਕੇ ਇਸ ਮੇਲੇ ਦੇ ਤਿਉਹਾਰ ਨੂੰ ਆਪਾਂ ਮਨਾਈਏ, ਕਿਉਂਕਿ ਮਹਾਂਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਪਾਂ ਨੂੰ ਕਿਸੇ ਨਾਲ ਵੀ ਕੋਈ ਤਲਖੀ ਵਾਲੀ ਗੱਲ, ਕੋਈ ਝਗੜਾ ਨਹੀਂ ਕਰਨਾ ਚਾਹੀਦਾ। ਮੈਂ ਤਾਂ ਕਮੇਟੀ ਮੈਂਬਰਾਂ ਨੂੰ ਅਪੀਲ ਕਰਦਾ ਕਿ ਸਾਰੇ ਭਗਤ ਹੀ ਆਉਂਦੇ ਆ ਅਤੇ ਆਪਾਂ ਨੂੰ ਭਗਤ ਜੀ ਕਹਿ ਕੇ ਹੀ ਸਭ ਨੂੰ ਅਟੈਂਡ ਕਰਨਾ ਚਾਹੀਦਾ, ਵਧੀਆ ਮਾਹੌਲ ਬਣਾ ਕੇ। ਜੇਬ ਕਤਰਿਆਂ ਤੋਂ ਬਚ ਕੇ ਰਹਿਣਾ ਚਾਹੀਦਾ, ਨਸ਼ੇ ਤੋਂ ਵੈਸੇ ਵੀ ਦੂਰ ਰਹਿਣਾ ਚਾਹੀਦਾ।
ਸਰ, ਕੀ ਨਾਮ ਹੈ ਜੀ?
ਸੰਜੀਵ ਕੁਮਾਰ ਜੀ।
ਹਾਂਜੀ ਸਰ, ਜਿਹੜੀ ਕਿ ਤੁਸੀਂ ਵੀ ਕਮੇਟੀ ਦੇ ਮੈਂਬਰ ਹੋ, ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾ ਰਹੀ ਹੈ?
ਜੋ ਕਿ ਪ੍ਰਧਾਨ ਜੀ ਨੇ ਅਤੇ ਚੇਅਰਮੈਨ ਸਾਹਿਬ ਨੇ ਸਾਡਿਆਂ ਨੇ ਦੱਸਿਆ ਹੀ ਆ ਜੀ, ਅਸੀਂ ਦੋ ਮਹੀਨੇ ਅੱਜ ਤੋਂ ਪਹਿਲਾਂ ਤੋਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਫਿਲਹਾਲ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ। ਸਾਰਿਆਂ ਨੂੰ ਜੈ ਮਾਤਾ ਦੀ।
ਇਸ ਤੋਂ ਇਲਾਵਾ ਕੋਈ ਜਿਹੜੇ ਲੰਗਰ ਲੱਗਦੇ ਤੇ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂਜੀ, ਜਿਹੜੇ ਵੀ ਸ਼ਹਿਰ ਦੇ ਵਿੱਚ ਜਿੰਨੇ ਵੀ ਲੰਗਰ ਲੱਗਦੇ ਆ, ਉਹਨਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਕਿ ਪਲਾਸਟਿਕ ਦੀ ਵਰਤੋਂ, ਥਰਮੋਕੋਲ ਦੀ ਵਰਤੋਂ ਨਾ ਕੀਤੀ ਜਾਵੇ, ਜਿਸ ਦੇ ਨਾਲ ਵਾਤਾਵਰਨ ਸਹੀ ਰਹੇ।
ਇਹ ਰਾਧੇ ਸ਼ਾਮ ਜੀ, ਤੁਸੀਂ ਐਜ਼ ਏ ਚੇਅਰਮੈਨ ਕਮੇਟੀ ਦੇ ਬਹੁਤ ਲੰਬੇ ਸਮੇਂ ਤੋਂ ਕਹਿ ਲਓ ਕਿ ਕਮੇਟੀ ਦੇ ਨਾਲ ਜੁੜੇ ਪਏ ਆ, ਤਾਂ ਐਤਕੀ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਜਿਹੜੀ ਕਿ ਮੰਦਰ ਦੀ ਤਿਆਰੀ ਕੀਤੀ ਜਾ ਰਹੀ ਮੇਲੇ ਦੀ?
ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ ਦੋ ਮਹੀਨੇ ਤੋਂ ਸਾਡੀਆਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ ਔਰ ਸਾਰੀ ਕਮੇਟੀ ਬੜੀ ਆਪਣੀ ਮਿਹਨਤ ਦੇ ਨਾਲ ਔਰ ਪੂਰਾ ਸਮਾਂ ਕੱਢ ਕੇ ਅਸੀਂ ਤਿਆਰੀਆਂ 'ਚ ਲੱਗੇ ਹੋਏ ਹਾਂ। ਸਾਰੇ ਇੰਤਜ਼ਾਮ ਤਕਰੀਬਨ ਹੋ ਚੁੱਕੇ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਪੁਲਿਸ ਵੱਲੋਂ ਵੀ, ਔਰ ਅਸੀਂ ਮਾਤਾ ਵੱਲੋਂ ਲੰਗਰ ਦੇ ਪ੍ਰਬੰਧ ਵੀ ਬਹੁਤ ਅੱਛੇ ਤਰੀਕੇ ਨਾਲ ਕੀਤੇ। ਬਹੁਤ ਵੱਡਾ ਹਾਲ ਵੀ ਇੱਕ ਹੋਰ ਤਿਆਰ ਕੀਤਾ ਹੈ ਤਾਂ ਕਿ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ।
ਔਰ ਛਬੀਲਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਔਰ ਨਗਰ ਨਿਵਾਸੀਆਂ ਵੱਲੋਂ ਵੀ ਸਾਨੂੰ ਪੂਰਨ ਸਹਿਯੋਗ ਮਿਲਦਾ ਹੈ। ਜੋ ਸ਼ੋਭਾ ਯਾਤਰਾ ਦੇ ਰਸਤੇ ਵਿੱਚ ਜਿੰਨੇ ਵੀ ਸਾਡੇ ਚੌਂਕ ਨੇ, ਉਹਨਾਂ ਚੌਂਕਾਂ ਵਿੱਚ ਵੀ ਕਪੂਰਥਲਾ ਨਿਵਾਸੀਆਂ ਨੇ ਆਪਣੇ ਤੌਰ 'ਤੇ ਪਰਸਨਲ ਲੰਗਰ ਔਰ ਛਬੀਲਾਂ ਲਗਾਈਆਂ ਹੋਈਆਂ।
ਆਪਾਂ ਜੇ ਗੱਲ ਕਰੀਏ, ਪਿਛਲੇ ਸਾਲ ਵੀ ਕਹਿ ਲਓ ਕਿ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ ਕਿ ਸੰਗਤ ਨੂੰ ਮਤਲਬ ਕਿ ਕਹਿ ਲਓ ਕਿ ਇੱਧਰ ਸ਼ਬਦਾਂ ਦੀ ਵੀ ਵਰਤੋਂ ਕੀਤੀ ਗਈ ਸੀ, ਕੀ ਕਮੇਟੀ ਨੂੰ ਐਤਕੀ ਵੀ ਕੋਈ ਇੱਧਰ ਗੁਰੇਜ਼ ਕਰਨ ਲਈ ਕੋਈ ਗੱਲ ਕੀਤੀ ਗਈ ਜਾਊਗੀ?
ਅਸੀਂ ਪ੍ਰਧਾਨ ਜੀ ਨੇ ਸਾਰਿਆਂ ਦੀ ਮੀਟਿੰਗ ਬੁਲਾਈ ਸੀ, ਉਹਨਾਂ 'ਚ ਇਹੀ ਕਿਹਾ ਸੀ ਵੀ ਆਪਾਂ ਕਿਸੇ ਦੇ ਸ਼ਾਨ ਦੇ ਅਗੇਂਸਟ ਕੋਈ ਸ਼ਬਦ ਨਹੀਂ ਕਹਿਣਾ, ਸਾਡਾ ਫਰਜ਼ ਵੀ ਨਹੀਂ ਬਣਦਾ ਔਰ ਸਾਨੂੰ ਮੀਡੀਆ ਵੀ ਪੂਰਨ ਸਹਿਯੋਗ ਦਿੰਦਾ ਹੈ ਸਪਸ਼ਟ ਤੌਰ 'ਤੇ। ਔਰ ਦੂਸਰੀ ਗੱਲ ਹੈ ਵੀ ਅਸੀਂ ਸਾਰਿਆਂ ਨਾਲ ਭੈਣਾਂ ਭਰਾਵਾਂ ਵਾਂਗ ਮਿਲ ਕੇ ਰਹਿਣਾ, ਸਭ ਦੀ ਇੱਜ਼ਤ ਮਾਨ ਕਰਨੀ ਹੈ। ਜਿਹੜਾ ਵੀ ਦਰਸ਼ਨ ਕਰਨ ਇੱਥੇ ਆਉਂਦਾ ਉਹ ਸਾਡੇ ਲਈ ਸਤਿਕਾਰਯੋਗ ਹੈ ਔਰ ਉਹਨਾਂ ਦੇ ਮਨ ਨੂੰ ਕਿਸੇ ਕਿਸਮ ਦੀ ਠੇਸ ਨਾ ਪਹੁੰਚੇ, ਇਸ ਚੀਜ਼ ਦੀ ਖਾਸ ਤੌਰ 'ਤੇ ਪ੍ਰਧਾਨ ਜੀ ਨੇ ਇਹ ਸਾਰਿਆਂ ਨੂੰ ਕਮੇਟੀ ਨੂੰ ਹਦਾਇਤਾਂ ਦਿੱਤੀਆਂ ਨੇ, ਕਿਸੇ ਕਿਸਮ ਦੀ ਸ਼ਿਕਾਇਤ ਨਹੀਂ ਆਏਗੀ।
ਸਾਹਿਬ, ਐਜ਼ ਏ ਪ੍ਰੈਜ਼ੀਡੈਂਟ ਜਿਹੜੇ ਕਿ ਤੁਸੀਂ ਕਮੇਟੀ ਦੇ ਪ੍ਰਧਾਨ ਹੋ ਮ- ਮਾਂ ਭੱਦਰਕਾਲੀ, ਤਾਂ ਜਿਹੜਾ ਕਿ ਹੁਣ ਅਠੱਤਰਵਾਂ ਮਹਾਮਾਈ ਦਾ ਜਿਹੜਾ ਕਿ ਮੇਲਾ ਮਨਾਇਆ ਜਾ ਰਿਹਾ ਹੈ, ਤਾਂ ਇਸ ਸੰਬੰਧੀ ਕਮੇਟੀ ਵੱਲੋਂ ਕੀ ਕੀ ਤਿਆਰੀ ਹੈ ਤੇ ਕਿਸ ਤਰੀਕੇ ਨਾਲ ਅਰੇਂਜਮੈਂਟ ਕੀਤੇ ਗਏ ਆ?
ਇਸ ਅਠੱਤਰਵੇਂ ਇਤਿਹਾਸਕ ਮੇਲੇ ਵਾਸਤੇ, ਮਾਤਾ ਭੱਦਰਕਾਲੀ ਦੇ ਮੇਲੇ ਵਾਸਤੇ ਸਾਰੀ ਕਮੇਟੀ ਕਰੀਬ ਦੋ ਮਹੀਨੇ ਤੋਂ ਇਸ ਮੇਲੇ ਦੀ ਤਿਆਰੀ 'ਚ ਲੱਗੀ ਹੋਈ ਹੈ। ਹਰ ਇੱਕ ਨੂੰ ਇਨਵਾਈਟ ਕੀਤਾ ਗਿਆ ਵਾ ਔਰ ਅਪੀਲ ਕੀਤੀ ਗਈ ਆ ਕਿ ਸਾਰਾ ਨਗਰ ਕੀ, ਸਾਰਾ ਜ਼ਿਲ੍ਹਾ ਕੀ, ਸਾਰਾ ਪੰਜਾਬ ਮੇਲੇ ਦੇ ਵਿੱਚ ਹਾਜ਼ਰ ਹੋਵੇ ਔਰ ਹੁੰਦੇ ਵੀ ਹੈ। ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਆ, ਪ੍ਰਬੰਧਾਂ ਵਾਸਤੇ ਐਪਲੀਕੇਸ਼ਨਾਂ ਦਿੱਤੀਆਂ ਗਈਆਂ। ਹੋਰ ਵੀ ਸਾਰੇ ਇੰਤਜ਼ਾਮ, ਜਿੱਦਾਂ ਬਿਜਲੀ ਬੋਰਡ ਨਾਲ ਸੰਪਰਕ ਕਰਨਾ, ਕਾਰਪੋਰੇਸ਼ਨ ਨਾਲ ਸੰਪਰਕ ਕਰਨਾ, ਇਹ ਸਾਰੇ ਪ੍ਰਬੰਧ ਅਸੀਂ ਪਹਿਲਾਂ ਮਿਲ ਕੇ ਸਾਰੇ ਕਹਿ ਦਿੱਤਾ ਡੀ ਸੀ ਸਾਹਿਬ ਨੂੰ ਔਰ ਪ੍ਰਬੰਧ ਹੋ ਵੀ ਰਹੇ, ਪ੍ਰਸ਼ਾਸਨ ਸਹਿਯੋਗ ਵੀ ਕਰ ਰਿਹਾ, ਕਾਰਪੋਰੇਸ਼ਨ ਦੇ ਲੋਕ ਵੀ ਲੱਗੇ ਹੋਏ ਆ, ਸਾਡੇ ਇਸ ਇਲਾਕੇ ਦੇ ਇਲੈਕਟਡ ਕਾਉਂਸਲਰ ਵੀ ਲੱਗੇ ਹੋਏ ਆ।
ਨਹੀਂ, ਜੇ ਗੱਲ ਕਰੀਏ ਸੁਰੱਖਿਆ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਕਿਸ ਤਰੀਕੇ ਨਾਲ ਅਰੇਂਜਮੈਂਟ ਕੀਤੇ ਗਏ ਆ?
ਸੁਰੱਖਿਆ ਨੂੰ ਦੇਖੋ, ਇਹ ਮੇਲਾ ਜਿਹੜਾ ਪਹਿਲਾਂ ਦੋ ਦਿਨ ਦਾ ਹੀ ਜ਼ਿਆਦਾ ਹੁੰਦਾ ਸੀ, ਝਾਕੀਆਂ ਵਾਲਾ ਦਿਨ ਔਰ ਅਗਲਾ ਦਿਨ। ਹੁਣ ਕਰੀਬ ਪਿਛਲੇ ਦਸ ਬਾਰਾਂ ਸਾਲ ਤੋਂ ਇਹ ਮੇਲਾ ਵੱਧ ਗਿਆ ਵਾ, ਅੱਠ ਅੱਠ ਸੱਤ ਦਿਨ ਲਗਾਤਾਰ ਚੱਲਦਾ ਵਾ। ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਵਾ, ਸਿਕਿਉਰਿਟੀ ਵਗੈਰਾ ਦਾ ਇੰਤਜ਼ਾਮ ਠੀਕ ਆ, ਕੋਈ ਐਸੀ ਗੱਲ ਨਹੀਂ। ਆ ਰਹੇ ਬੰਦੇ ਸ਼ਾਮ ਨੂੰ ਔਰ ਅੱਜ ਤੋਂ ਹੁਣ ਵੀ ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਹੋ ਗਈ ਤੇ ਅੱਜ ਸ਼ਾਮ ਤੋਂ ਸਾਡੇ ਮੁਲਾਜ਼ਮ ਜਿਹੜੇ ਆ ਪ੍ਰਬੰਧ ਨੂੰ ਦੇਖਣ ਲਈ ਪੁਲਿਸ ਮੁਲਾਜ਼ਮ ਅੱਜ ਵੱਧ ਜਾਣਗੇ। ਅੱਜ ਤੋਂ ਅੱਜ ਜੇਠਾ ਮੰਗਲਵਾਰ ਔਰ ਚੌਂਕੀਆਂ ਵੀ ਹੈ ਮੰਦਿਰ ਦੇ ਅੰਦਰ।
ਇਸ ਤੋਂ ਇਲਾਵਾ ਕਮੇਟੀ ਵੱਲੋਂ ਕੋਈ ਆਪਣੇ ਲੈਵਲ ਤੇ ਵੀ ਕੋਈ ਸਿਕਿਉਰਿਟੀ ਗਾਰਡ ਜਾਂ ਕੋਈ ਇੱਦਾਂ ਦੀ ਕੋਈ ਅਰੇਂਜਮੈਂਟ ਕੀਤਾ ਜਾ ਰਿਹਾ?
ਕਮੇਟੀ ਆਪਣੇ ਵੱਲੋਂ ਅਸੀਂ ਆ ਕੀਤੇ ਹੋਏ ਆ, ਲੱਗੇ ਵੀ ਹੋਏ ਆ, ਕੀਤੇ ਹੋਏ ਆ ਸਿਕਿਉਰਿਟੀ ਵਾਸਤੇ ਬੰਦੇ।
ਜਿਵੇਂ ਕਿ ਗਰਮੀ ਦਾ ਵੀ ਮੌ ਗਰਮੀ ਦਾ ਵੀ ਮੌਸਮ ਹੈਗਾ, ਤਾਂ ਸੰਗਤ ਲਈ ਹੋਰ ਕੀ ਕੀ?
ਸੇਵਾ ਸੇਵਾ ਜਿੱਦਾਂ ਕਰਦੇ ਆ। ਹਾਂਜੀ, ਸੰਗਤ ਲਈ ਅਸੀਂ ਅੱਛੇ ਪਾਣੀ ਦੇ, ਠੰਡੇ ਪਾਣੀ ਦੇ ਪ੍ਰਬੰਧ ਕੀਤੇ, ਲੰਗਰ ਦੇ ਵਿੱਚ ਵੀ, ਪੰਡਾਲ ਦੇ ਵਿੱਚ ਵੀ, ਹਰ ਤਰ੍ਹਾਂ ਦਾ ਇੰਤਜ਼ਾਮ, ਪ੍ਰੋਪਰ ਲੰਗਰ ਚੱਲ ਰਿਹਾ ਆ।
ਜੇ ਮੈਡੀਕਲ ਫੈਸਿਲਿਟੀ ਨੂੰ ਲੈ ਕੇ ਗੱਲ ਕੀਤੀ ਜਾਵੇ ਤੇ?
ਉਹ ਹੈਲਥ ਡਿਪਾਰਟਮੈਂਟ ਨਾਲ ਕੰਟੈਕਟ ਕੀਤਾ ਹੋਇਆ, ਉਹਨਾਂ ਨੇ ਆਪਣਾ ਇੱਥੇ ਕੈਂਪ ਲਾ ਲੈਣਾ। ਵੈਸੇ ਸਾਡੇ ਇੱਥੇ ਡਿਸਪੈਂਸਰੀ ਹੈਗੀ ਹੈ,
ਮੇਲ ਮੇਲਾ ਜਿਹੜਾ ਕਿ ਇੰਨਾ।
ਮਤਲਬ ਕਿ ਆਨੰਦ ਸਾਹਿਬ, ਤੁਸੀਂ ਯੂਥ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ। ਜੇ ਆਪਾਂ ਗੱਲ ਕਰੀਏ ਕਿ ਕਮੇਟੀ ਦੇ ਨਾਲ ਵੀ ਤੁਸੀਂ ਲੰਬੇ ਸਮੇਂ ਤੋਂ ਜੁੜੇ ਪਏ ਆ,
ਹਾਂਜੀ।
ਕਿੱਦਾਂ ਦੇਖਦੇ ਕਿ ਜਦੋਂ ਯੂਥ ਵੱਲੋਂ ਵੀ ਇੱਥੇ ਧਾਰਮਿਕ ਉਪਰਾਲੇ ਦੇ ਵਿੱਚ ਵੱਧ ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾਂਦਾ ਵਾ?
ਦੇਖੋ, ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਸਾਰੇ ਸਾਡਾ ਪਰਿਵਾਰ ਆ ਸ਼ੇਖੂਪੁਰ, ਠੀਕ ਹੈ। ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦੇ ਸ਼ੇਖੂਪੁਰ ਵਾਸੀਆਂ ਨੂੰ ਅਤੇ ਕਪੂਰਥਲੇ ਵਾਸੀਆਂ ਨੂੰ ਕਿ ਮਾਂ ਭੱਦਰਕਾਲੀ ਮੇਲੇ ਦੀਆਂ ਅਠੱਤਰਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਚੇਅਰਮੈਨ ਸਾਹਿਬ ਅਤੇ ਪ੍ਰਧਾਨ ਜੀ ਨੇ ਕਿਹਾ ਕਿ ਮੇਲੇ ਦੀਆਂ ਸਾਰੇ ਜਾਣੇ ਰਲ ਕੇ ਤਿਆਰੀਆਂ ਕਰਦੇ ਆ ਅਤੇ ਬਹੁਤ ਉਤਸ਼ਾਹ ਨਾਲ ਕਰਦੇ ਆ, ਇਸੇ ਤਰ੍ਹਾਂ ਸਾਡਾ ਯੂਥ ਆ, ਉਹ ਅੱਗੇ ਨਾਲੋਂ ਜ਼ਿਆਦਾ ਵਧੀਆ ਅਤੇ ਆਪਣੇ ਡਿਸਿਪਲਨ 'ਚ ਰਹਿ ਕੇ ਕੰਮ ਕਰਦਾ ਪਿਆ, ਚਾਹੇ ਉਹ ਲੰਗਰ ਦਾ ਕੰਮ ਆ, ਚਾਹੇ ਸਿਕਿਉਰਿਟੀ ਦਾ ਕੰਮ ਆ, ਚਾਹੇ ਅੰਦਰ ਮੱਥਾ ਟਿਕਾਉਣ ਦਾ ਕੰਮ ਆ, ਚਾਹੇ ਬਾਹਰ ਲਾਈਨਾਂ ਦਾ ਕੰਮ ਆ, ਚਾਹੇ ਪਾਣੀ ਦੀ ਛਬੀਲ ਪਿਲਾਉਣ ਦਾ ਕੰਮ ਆ, ਉਹ ਸਾਰੇ ਵਧੀਆ ਢੰਗ ਨਾਲ ਪ੍ਰੋਗਰਾਮ ਹੋ ਰਿਹਾ ਅਤੇ ਇਹਨਾਂ ਦੀ ਚੇਅਰਮੈਨ ਅਤੇ ਪ੍ਰਧਾਨਗੀ ਦੀ ਰੇਖ ਦੇਖ 'ਚ ਹੋ ਰਿਹਾ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਅਤੇ ਅਸੀਂ ਇਹ ਕਹਿੰਦੇ ਹੋਰ ਸਾਨੂੰ ਸਹਿਯੋਗ ਬੰਦੇ ਦੇਣਗੇ ਵੱਧ ਵੱਧ ਕੇ।
ਕੀ ਮਤਲਬ ਕਿ ਕਹਿ ਲਓ ਕਿ ਇਸ ਤੋਂ ਇਲਾਵਾ ਹੋਰ ਕੀ ਇੰਤਜ਼ਾਮ ਕੀਤੇ ਜਾਂਦੇ ਆ ਜਨਤਾ ਲਈ?
ਦੇਖੋ, ਇੰਤਜ਼ਾਮ ਜਨਤਾ ਲਈ ਅਸੀਂ ਜਿੱਦਾਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ, ਸਾਰਿਆਂ ਨਾਲ ਸਾਡੀ ਗੱਲਬਾਤ ਹੋਈ ਹੈ ਕਿ ਸਾਡੇ ਵੱਧ ਤੋਂ ਵੱਧ ਸਿਕਿਉਰਿਟੀ ਲਾਓ ਤਾਂ ਕਿ ਕੱਲ੍ਹ ਨੂੰ ਕੋਈ ਜੇ ਹਵੀ ਨਵੀਂ ਹੋਵੇ ਤਾਂ ਤੁਸੀਂ ਉਹਨੂੰ ਸਾਂਭਣੀ ਹੈ, ਦੇਖਣੀ ਹੈ। ਦੂਸਰੇ ਸਾਡੇ ਸਾਰੇ ਆਪਣੇ ਮੇਲਾ ਕਮੇਟੀ ਦੇ ਮੈਂਬਰ ਵੀ ਉਹਨੂੰ ਨਿਗਾਹ 'ਚ ਰੱਖਦੇ ਆ, ਹਰ ਮਾੜਾ ਚੰਗੇ ਬੰਦੇ ਨੂੰ ਦੇਖਦੇ ਆ। ਤਾਂ ਅਸੀਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਵੀ ਲਾਈ ਹੋਈ ਆ, ਬੰਦੇ ਲਈ ਵੀ ਲਾਈ ਆ ਅਤੇ ਲੇਡੀਜ਼ ਲਈ ਵੀ ਲਾਈ ਹੋਈ ਆ। ਅੱਗੇ ਇਹਨਾਂ ਦਾ ਨਹੀਂ ਨਹੀਂ ਲੱਗਦੀਆਂ ਸੀ, ਪਹਿਲੇ ਮੇਲੇ 'ਚ ਨਹੀਂ ਲੱਗਦੀ, ਹੁਣ ਅਸੀਂ ਲਾਈਆਂ।
ਦੇਖੋ, ਮੰਦਰ ਵਾ, ਅ, ਮੇਲਾ ਹੋ ਰਿਹਾ ਵਾ, ਲੰਗਰ ਵੀ ਲੱਗ ਰਹੇ ਆ।
ਹੂੰ।
ਜੇ ਆਪਾਂ ਸਫਾਈ ਵਿਵਸਥਾ ਨੂੰ ਲੈ ਕੇ, ਪ੍ਰਦੂਸ਼ ਜਿਹੜੇ ਕਿ ਉਹਨੂੰ ਲੈ ਕੇ ਕੀ ਇੰਤਜ਼ਾਮ ਕੀਤੇ, ਕਿਸ ਤਰੀਕੇ ਦੇ ਕਹਿ ਲਓ ਕਿ ਜਿਹੜੇ ਕਿ ਵਰਤੋਂ ਕੀਤੀ, ਪਲਾਸਟਿਕ ਦੀ ਵਰਤੋਂ ਕਰਨੀ ਚਾਹੀਦੀ ਲੰਗਰ ਕਮੇਟੀਆਂ ਨੂੰ ਕਿ ਕਿਸ ਤਰੀਕੇ ਦੀ ਵਰਤੋਂ?
ਨਹੀਂ, ਪਲਾਸਟਿਕ ਤਾਂ ਅਸੀਂ ਵਰਤੋਂ ਕਰਦੇ ਹੀ ਨਹੀਂ ਗੇ। ਸਾਡੇ ਸਟੀਲ ਐਂਡ ਸਟੀਲ ਦੇ ਬਰਤਨ ਆ, ਸਟੀਲ ਦੇ ਸਾਡੀਆਂ ਗਲਾਸਾਂ, ਉਹਨਾਂ ਨੂੰ ਧੋਣ ਵਾਸਤੇ ਲਗਾਤਾਰ ਪੱਚੀ ਤੀਹ ਲੇਡੀਜ਼ ਲੱਗੀਆਂ ਹੋਈਆਂ, ਵੀਹ ਪੱਚੀ ਬੰਦੇ ਲੱਗੇ ਹੋਏ ਆ, ਠੀਕ ਹੈ। ਜਦੋਂ ਮਰਜ਼ੀ ਤੁਸੀਂ ਭਾਵੇਂ ਦੇਖੋ ਜਾ ਕੇ ਅਤੇ ਲੰਗਰ ਦੀ ਕੀ ਵਿਵਸਥਾ ਵਧੀਆ ਚੱਲਦੀ ਪਈ ਹੈ। ਇਹੋ ਜਿਹਾ ਪਲਾਸਟਿਕ ਦਾ ਸਾਡੇ ਕੋਲ ਕੋਈ ਕੰਮ ਨਹੀਂ ਹੈਗਾ।
ਨਹੀਂ, ਜਿਹੜੇ ਬਾਹਰ ਲੰਗਰ ਲੱਗਦੇ ਤਾਂ ਉਹ ਲੰਗਰ ਜਿਹੜੇ ਲਾਉਂਦੇ ਆ ਤਾਂ ਉਹਦੇ ਵਿੱਚ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਕਿ ਆਪਣੇ ਵਾਤਾਵਰਨ ਨੂੰ ਸਹੀ ਰੱਖਣ ਲਈ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਵੇ?
ਦੇਖੋ ਜੀ, ਅਸੀਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਕਿ ਵਾਤਾਵਰਨ ਵਧੀਆ ਰੱਖਣ। ਕੋਈ ਆਪਣੀ ਤਰੀਕੇ ਨਾਲ ਕੋਈ ਮਰਜ਼ੀ ਕਰ ਲਵੇ, ਇੱਕ ਵੱਖਰੀ ਗੱਲ ਹੈ ਨਾ। ਸਾਡੇ ਵੱਲੋਂ ਸਭ ਨੂੰ ਇਹੀ ਅਪੀਲ ਹੈ ਕਿ ਪਾਣੀ ਗਲਾਸਾਂ 'ਚ ਵਧੀਆ ਸਟੀਲ ਦੇ 'ਚ ਪਿਲਾਇਆ ਜਾਵੇ ਅਤੇ ਤਾਂ ਕਿ ਲੋਕਾਂ ਨੂੰ ਕਿਸੇ ਚੀਜ਼ ਦੀ ਕੋਈ ਤਕਲੀਫ ਨਾ ਹੋਵੇ।